ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਆ ਤੁਸੀਂ ਠੀਕ ਹੋਣੇ ਆ ਤੇ ਚੜ੍ਹਦੀ ਕਲਾ 'ਚ ਹੋਣੇ ਆ। ਇੱਕ ਆਪਾਂ ਤੁਹਾਨੂੰ ਆ ਵੀ ਕੰਮ ਦਿਖਾਉਣਾ, ਦੇਖ ਲਓ। ਇਹ ਸਕੂਲ ਦੀ ਗਰਾਊਂਡ ਵਿੱਚ ਜਿਹੜੇ ਦਰਖਤ ਡਿੱਗੇ ਸੀ ਤੇ ਉੱਪਰੋਂ ਉੱਪਰੋਂ ਵੱਢ ਲਏ ਗਏ ਆ, ਉਹ ਉੱਪਰੋਂ ਕੱਟਦੇ ਸੀ ਤੇ ਜੜ੍ਹਾਂ ਵਿੱਚ ਸੀ ਇਹਨਾਂ ਦੀ ਸਾਰੇ ਹਨਾ ਸਕੂਲ ਦੀ ਗਰਾਊਂਡ ਦੇ। ਤੇ ਹੁਣ ਜੜ੍ਹਾਂ ਕੱਢਣ ਦਾ ਕੰਮ ਹੋ ਰਿਹਾ ਹੈ ਇੱਧਰ, ਤੇ ਜੜ੍ਹਾਂ ਕੱਢ ਕੇ ਤੇ ਸਰਪੰਚ ਸਾਹਿਬ ਕਹਿੰਦੇ ਆ ਕਿ ਪਿੰਡ ਦੀ ਪੰਚਾਇਤ ਵੱਲੋਂ ਬਣਾਏ ਜਾਣਾ ਇੱਥੇ ਆਲੇ ਦੁਆਲੇ ਜਿਹੜੀ ਹੁੰਦੀ ਨਾ ਲੋਕੇਟ, ਉਹਦੇ ਚਾਰ ਚੁਫੇਰੇ ਰਨਿੰਗ ਕਰਨ ਨੂੰ ਜਾਂ ਉੱਦਾਂ ਹੈ ਨਾ, ਤੇ ਉਹ ਬਣਾਇਆ ਜਾਣਾ ਇੱਥੇ। ਪਰ ਜੜ੍ਹਾਂ ਦਾ ਕੰਮ ਜਿਹੜਾ ਉਹ ਪ੍ਰੋਬਲਮ ਆਉਂਦੀਆਂ ਸੀਗੀਆਂ ਉਹਦੇ ਵਿੱਚ। ਤੇ ਇੱਕ ਆਪਾਂ ਤੁਹਾਨੂੰ ਦੋ ਕੰਮ ਹੋਰ ਵੀ ਦਿਖਾਏ ਸਕੂਲ ਦੇ, ਹਾਲੇ ਉੱਧਰ ਕਮਰੇ ਬਣਦੇ, ਉਹਦੀ Video ਵੀ ਬਣਾਉਣੀ ਆ। ਤੇ ਆਹ ਜੇਸੀਬੀ ਚੱਲਦੀ ਹੈ ਇੱਧਰ, ਆਹ ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਇੱਕ ਹੋਰ ਤੁਹਾਨੂੰ ਆਹ ਦਿਖਾਉਂਦੇ ਆ। ਆਹ ਦੇਖੋ ਜੀ, ਇਹ ਹੈ ਨਾ ਆਂਗਣਵਾੜੀ ਸਕੂਲ ਚੋਂ ਜਿਹੜੀ ਵਾਧੂ ਮਿੱਟੀ ਭਰਤ ਪਾਈ ਸੀਗੀ, ਤਾਂ ਜ਼ਿਆਦਾ ਸੀਗੀ ਕਹਿੰਦੇ, ਉਹ ਕੱਟ ਪੱਟ ਕੇ ਇੱਥੋਂ ਪੱਟ ਕੇ ਤੇ ਸਕੂਲ ਦੀ ਗਰਾਊਂਡ ਵਿੱਚ ਪਾਈ ਗਈ ਹੈ ਇਹ। ਉੱਥੇ ਟਰਾਲੀਆਂ ਸਟਾਉਂਦੇ ਆ। ਆਹ ਦੇਖ ਲਓ ਤੁਸੀਂ ਨਾਲ ਦੀ ਨਾਲ ਹੀ। ਇਹ ਅੱਜ ਦੀ Video 'ਚ ਦੋ ਕੰਮ ਤੁਹਾਨੂੰ ਇਹ ਦਿਖਾਉਣੇ ਆ। ਇੱਕ ਤਾਂ ਜੜ੍ਹਾਂ ਪੱਟੀਆਂ, ਉਹ ਪੱਟਣ ਤੋਂ ਬਾਅਦ ਜੇਸੀਬੀ ਨਾਲ ਆਹ ਵਾਧੂ ਮਿੱਟੀ ਸੀਗੀ ਭਰਤ ਇੱਥੇ ਪਾਈ ਸੀ, ਇਹ ਸਕੂਲ ਦੀ ਗਰਾਊਂਡ 'ਚ ਪਾਈ ਹੈ। ਕੰਮ ਲਗਾਤਾਰ ਜਾਰੀ ਹੈ ਜੀ, ਦੇਖੀ ਚੱਲਿਓ Video. Video ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੀ ਚੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਥੇ Video ਪਈ ਜਾਣੀਆਂ ਆ ਹੋਰ ਵੀ। ਤੇ ਇਸ ਤੋਂ ਬਾਅਦ ਹੁਣ ਆਪਾਂ ਸੀਵਰੇਜ ਦੀਆਂ ਪਾਵਾਂਗੇ, ਲਗਾਤਾਰ ਕੰਮ ਜਾਰੀ ਆ ਉਹ ਵੀ ਸੀਵਰੇਜ ਦਾ, ਉਹਦੀ Video ਪਾਵਾਂਗੇ। ਤੇ ਹੋਰ Video ਆ, ਪ੍ਰਾਇਮਰੀ ਸਕੂਲ ਦੀ Video ਆ, ਉਹ ਵੀ ਪਾਵਾਂਗੇ। ਹੋਰ ਵੀ ਜਿਹੜੇ ਕਾਰਜ ਵਿਹਾਰ ਹੋ ਰਹੇ ਆ ਪਿੰਡ ਵਿੱਚ ਪੰਚਾਇਤ ਵੱਲੋਂ। ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, Star Doctor Media. So video ਦੇਖਣ ਲਈ ਸਾਰਿਆਂ ਦਾ ਧੰਨਵਾਦ, thank you ਜੀ।